ਹੈ ਜੀ, ਉਹਨਾਂ ਦਾ ਕਹਿਣ ਨੂੰ ਰਿਲੀਜੀਅਸ ਫੰਕਸ਼ਨ ਹੈ, ਲੇਕਿਨ ਜਿਸ ਤਰ੍ਹਾਂ ਉਹਨੂੰ ਪੋਲਿਟਿਕਸ ਦੇ ਵਾਸਤੇ ਵਰਤਿਆ ਜਾ ਰਿਹਾ ਹੈ, ਉਹ ਸਾਰੇ ਜੱਗ ਜ਼ਾਹਰ ਹੈ। ਲੇਕਿਨ ਸਾਡਾ ਇੱਕ ਹੋਰ ਕੰਸਰਨ ਹੈ ਬੜਾ ਵੱਡਾ ਕਿ ਇਹਦੇ ਰਾਹੀਂ ਸਿੱਖ ਕੌਮ ਦੇ ਉੱਤੇ ਬੜਾ ਵੱਡਾ ਹਮਲਾ ਕੀਤਾ ਜਾ ਰਿਹਾ। ਉਹ ਦੋ ਰੂਪਾਂ ਦੇ ਵਿੱਚ ਹੈ। ਇੱਕ ਤੇ ਸਿੱਖ ਕੌਮ ਨੂੰ ਰਾਮਚੰਦਰ ਜੀ ਨਾਲ ਜੋੜਿਆ ਜਾ ਰਿਹਾ। ਦੂਸਰਾ, ਪਿਛਲੇ ਕਾਫੀ ਲੰਬੇ ਸਮੇਂ ਤੋਂ ਗੱਲ ਚੱਲ ਰਹੀ ਸੀ ਹਿੰਦੂ ਦੀ, ਔਰ ਕਿਹਾ ਜਾ ਰਿਹਾ ਸੀ ਵੀ ਸਿੱਖ ਜਿਹੜੇ ਨੇ ਹਿੰਦੂ ਕੌਮ ਦਾ ਹਿੱਸਾ ਨੇ। ਹੁਣ ਕੁਝ ਸਮੇਂ ਤੋਂ ਉਹਨੂੰ ਚੇਂਜ ਕਰਕੇ ਸਨਾਤਨ ਤੇ ਲੈ ਆਂਦਾ ਔਰ ਇਹ ਪ੍ਰਚਾਰ ਕਰਨਾ ਸ਼ੁਰੂ ਕਰਤਾ ਕਿ ਸਨਾਤਨ ਤੇ ਜਿਹੜਾ ਵੱਡੀ ਅੰਬ੍ਰੇਲਾ ਹੈ, ਇਹਦੇ ਵਿੱਚ ਹੋਰ ਕੌਮਾਂ ਆਉਂਦੀਆਂ ਨੇ। ਉਹਦੇ ਵਿੱਚ ਪਿੱਛੇ ਇੱਕ ਲੈਟਰ ਇਸ਼ੂ ਕੀਤੀ ਗਈ ਹੈ ਇੱਕ ਹਿੰਦੂ ਸੰਸਥਾ ਵੱਲੋਂ। ਉਹਦੇ ਵਿੱਚ ਖਾਸ ਤੌਰ ਤੇ ਲਿਖਿਆ ਗਿਆ ਹੈ ਕਿ ਜਿਹੜੀਆਂ ਸਨਾਤਨ ਵਿਚਾਰਧਾਰਾ ਵਾਲੀਆਂ ਕੌਮਾਂ ਨੇ, ਉਹ ਰਲ ਕੇ ਰਾਮਚੰਦਰ ਜੀ ਦਾ ਇਹ ਦਿਨ ਮਨਾਉਣਗੀਆਂ। ਉਹਦੇ ਵਿੱਚ ਨਾਂ ਲਿਖਿਆ ਗਿਆ ਬੋਧੀਆਂ ਦਾ, ਉਹਦੇ ਨਾਂ ਲਿਖਿਆ ਗਿਆ ਜੈਨ ਮਤ ਦਾ, ਤੇ ਨਾਲ ਹੀ ਸਿੱਖ ਕੌਮ ਨੂੰ ਉਹਦੇ ਵਿੱਚ ਜੋੜ ਦਿੱਤਾ ਗਿਆ। ਪਹਿਲੀ ਗੱਲ ਤਾਂ ਇਹ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਮ ਲਫ਼ਜ਼ ਜਿਹੜਾ ਹੈ ਉਹ ਬਾਰ-ਬਾਰ ਆਉਂਦਾ ਹੈ, ਲੇਕਿਨ ਦੋ ਰੂਪਾਂ ਦੇ ਵਿੱਚ ਆਉਂਦਾ ਹੈ। ਮੈਂ ਕੁਝ ਪ੍ਰਮਾਣ ਤੁਹਾਡੇ ਨਾਲ ਸਾਂਝੇ ਕਰ ਦੇਣਾ ਚਾਹੁੰਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 149 ਤੇ ਆਉਂਦਾ ਹੈ, ਰਾਮ ਰਾਮੈ ਸੋਈ ਰਮਾਣਾ, ਜਲ ਥਲ ਮਹੀਅਲ ਏਕ ਸਮਾਣਾ। ਅਸੀਂ ਉਸ ਰਾਮ ਦੇ ਪੁਜਾਰੀ ਹਾਂ, ਉਸ ਰਾਮ ਨੂੰ ਮੰਨਦੇ ਹਾਂ ਜਿਹੜਾ ਸਾਰੀ ਸ੍ਰਿਸ਼ਟੀ 'ਚ ਰਮਿਆ ਹੋਇਆ ਹੈ ਤੇ ਜਲ ਥਲ ਮਹੀਅਲ, ਧਰਤੀ, ਆਕਾਸ਼ ਤੇ ਪਤਾਲ ਦੇ ਵਿੱਚ, ਤਿੰਨਾਂ ਦੇ ਵਿੱਚ ਸਮਾਇਆ ਹੋਇਆ। ਅਸੀਂ ਕਿਸੇ ਸਰੀਰਧਾਰੀ ਰਾਮ ਨੂੰ ਨਹੀਂ ਮੰਨਦੇ। ਸਾਡਾ ਫੈਸਲਾ ਬੜਾ ਸਿੱਧਾ ਜਿਹਾ। ਸਾਡੇ ਇੱਕ ਪੰਕਤੀ ਆਉਂਦੀ ਕੀਰਤਨੀਆਂ ਬਾਰੇ, ਭਲੋ ਭਲੋ ਰੇ ਕੀਰਤਨੀਆਂ। ਉੱਥੇ ਸਤਿਗੁਰੂ ਕਹਿੰਦੇ ਨੇ ਕਿਹੜਾ ਕੀਰਤਨੀਆ ਚੰਗਾ ਹੈ? ਭਲੋ ਭਲੋ ਰੇ ਕੀਰਤਨੀਆਂ, ਰਾਮ ਰਮਾ ਰਾਮਾ ਗੁਣ ਗਾਓ। ਉਹ ਰਾਮ ਜਿਹੜਾ ਕਣ ਕਣ ਚ ਰਮਿਆ ਹੋਇਆ, ਉਹਦੇ ਵਿੱਚ ਰਮ ਕੇ ਉਹਦੇ ਗੁਣ ਗਾਓ। ਜਿੱਥੇ ਗੱਲ ਆਉਂਦੀ ਹੈ ਰਾਮਚੰਦਰ ਜੀ ਦੀ, ਉੱਥੇ ਗੁਰਬਾਣੀ ਦੇ ਵਿੱਚ ਬਹੁਤ ਪ੍ਰਮਾਣ ਨੇ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 953 ਤੇ ਲਿਖਿਆ ਹੋਇਆ ਹੈ, ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਛਮਣ ਵਿਛੜ ਗਿਆ, ਰੋਵੇ ਦੈਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਇੱਥੇ ਰਾਮਚੰਦਰ ਜੀ ਬਾਰੇ ਗੱਲ ਹੈ ਔਰ ਉਹਨਾਂ ਨੂੰ ਇੱਕ ਆਮ ਮਨੁੱਖ ਵਾਂਗੂ ਦਰਸਾਇਆ ਗਿਆ ਕਿ ਪਤਨੀ ਗੁਆਚ ਗਈ, ਉਹਦੇ ਕਰਕੇ ਰੋਂਦੇ ਫਿਰਦੇ ਨੇ। ਬਾਅਦ ਦੇ ਵਿੱਚ ਲక్ష్ਮਣ ਦਾ ਵਿਛੋੜਾ ਪੈ ਗਿਆ, ਉਹਦੇ ਕਰਕੇ ਰੋਂਦੇ ਫਿਰਦੇ ਨੇ। ਰਾਮ ਝੁਰੈ ਦਲ ਮੇਲਵੈ, ਅੰਤਰ ਬਲ ਅਧਿਕਾਰ, ਮੰਤਰ ਕੀ ਸੈਨਾ ਸੇਵੀਐ, ਮਨ ਤਨ ਜੁਝ ਅਪਾਰ। ਸੀਤਾ ਲੈ ਗਿਆ ਦੈਸਰੋ, ਲਛਮਣ ਮੂਓ ਸਰਾਪ, ਨਾਨਕ ਕਰਤਾ ਕਰਨਹਾਰ, ਕਰ ਵੇਖੈ ਥਾਪ ਉਥਾਪ। ਮਨ ਮੈਂ ਝੂਰੈ ਰਾਮਚੰਦ, ਸੀਤਾ ਲਛਮਣ ਜੋਗ, ਗੁਣਵੰਤਰ ਆਰਾਧਿਆ ਆਇਆ ਕਰ ਸੰਜੋਗ। ਬਿਲਕੁਲ ਸਪਸ਼ਟ ਹੈ, ਰਾਮਚੰਦਰ ਜੀ ਨੂੰ ਕੋਈ ਊਜੇ ਤੌਰ ਤੇ ਕੋਈ ਮਾਨਤਾ ਨਹੀਂ ਦਿੱਤੀ ਗਈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਜਿਹੜੇ ਸ਼ਰੀਰਧਾਰੀ ਦਸ਼ਰਥ ਪੁੱਤਰ ਰਾਮ ਨੇ। ਬਾਬਾ ਕਬੀਰ ਜੀ ਨੇ ਤੇ ਇੱਕ ਬੜਾ ਵੱਡਾ ਫੈਸਲਾ ਕਰਤਾ ਹੈ। ਬਾਬਾ ਕਬੀਰ ਜੀ ਦੇ ਦੋ ਸ਼ਲੋਕ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 1374 ਤੇ ਪਹਿਲਾ 190ਵਾਂ ਸ਼ਲੋਕ ਹੈ। ਉੱਥੇ ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਰਾਮ ਕਹਿਣ ਮੈਂ ਭੇਦ ਹੈ, ਤਾ ਮੈਂ ਏਕ ਵਿਚਾਰ, ਸੋਈ ਰਾਮ ਸਭੈ ਕਹੈ, ਸੋਈ ਕੌਤਕ ਹਾਰ।
ਤੇ ਕਬੀਰ ਰਾਮ ਕਹਿਣ ਦੇ ਵਿੱਚ ਵੀ ਫਰਕ ਹੈ। ਇਹ ਗੱਲ ਵਿਚਾਰਨ ਵਾਲੀ ਹੈ। ਤਾਂ ਮੈਂ ਇੱਕ ਵਿਚਾਰ, ਸੋਈ ਰਾਮ ਸਭੈ ਕਹੈ, ਇੱਕ ਉਹ ਰਾਮ ਹੈ ਜਿਹੜਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ। ਦੂਜਾ ਰਾਮ ਹੈ ਜਿਹੜਾ ਇੱਕ ਸਰੀਰ ਦੇ ਵਿੱਚ ਆਇਆ। ਸੋਈ ਰਾਮ ਸਭੈ ਕਹੈ, ਸੋਈ ਕੌਤਕਹਾਰ। ਕੌਤਕਹਾਰ ਜਿਹਦੇ ਮਤਲਬ ਕੌਤਕ ਵਿਖਾਏ ਜਾਂਦੇ ਨੇ, ਰਾਮਲੀਲਾ ਕੀਤੀਆਂ ਜਾਂਦੀਆਂ ਨੇ, ਇੱਕ ਉਹ ਰਾਮਚੰਦਰ ਹੈ। ਦੂਸਰੇ 191 ਸ਼ਲੋਕ ਦੇ ਵਿੱਚ ਇਸੇ ਪੰਨੇ ਤੇ ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਰਾਮੈ ਰਾਮ ਕਹੋ ਕਹਿਬੇ ਮਾਹੇ ਵਿਵੇਕ, ਏਕ ਅਨੇਕੈ ਮਿਲ ਗਿਆ ਏਕ ਸਮਾਨਾ ਏਕ। ਕਬੀਰ ਰਾਮ ਕਹੋ, ਕਿਹੜਾ ਰਾਮ ਕਹਿਣਾ? ਰਾਮੈ ਰਾਮ ਕਹੋ, ਜਿਹੜਾ ਕਣ ਕਣ ਵਿੱਚ ਰਮਿਆ ਹੋਇਆ। ਕਹਿਬੇ ਮਾਹੇ ਵਿਵੇਕ, ਇਹ ਵੀ ਸੋਚਣ ਵਾਲੀ, ਵਿਚਾਰਨ ਵਾਲੀ ਗੱਲ ਹੈ, ਸਮਝਣ ਵਾਲੀ ਗੱਲ ਹੈ, ਵਿਵੇਕ ਬੁੱਧੀ ਵਾਲੀ ਸਮਝਣ ਵਾਲੀ ਵਿਚਾਰ ਹੈ ਕਿ ਇੱਕ ਅਨੇਕਾ ਹੋਏ ਗਿਆ। ਇੱਕ ਉਹ ਰਾਮ ਹੈ ਜਿਹੜਾ ਸਾਰਿਆਂ ਵਿੱਚ ਸਮਾਇਆ ਹੋਇਆ, ਇੱਕ ਤੋਂ ਅਨੇਕ ਹੋ ਗਿਆ। ਏਕ ਸਮਾਨਾ ਏਕ, ਇੱਕ ਉਹ ਹੈ ਜਿਹੜਾ ਇੱਕ ਸਰੀਰ ਦੇ ਵਿੱਚ ਹੋਇਆ। ਗੁਰਬਾਣੀ ਦੇ ਫੈਸਲੇ ਬੜੇ ਸਪਸ਼ਟ ਨੇ, ਇਸ ਕਰਕੇ ਕੋਈ ਭੁਲੇਖੇ ਦੀ ਗੁੰਜਾਇਸ਼ ਨਹੀਂ। ਇੱਕ ਗੱਲ ਬੜੀ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਅਸੀਂ ਸਾਰੀਆਂ ਕੌਮਾਂ ਦੇ ਨਾਲ ਰਲ ਕੇ ਰਹਿੰਦੇ ਹਾਂ, ਸਾਨੂੰ ਉੱਤੇ ਮਾਣ ਹੈ। ਸਾਡੇ ਸਤਿਗੁਰੂ ਨੇ ਇੱਕ ਜੀਵਨ ਜਾਚ ਦੱਸੀ ਹੈ। ਸਤਿਗੁਰੂ ਬਾਣੀ ਚ ਕਹਿੰਦੇ ਨੇ, ਏਕ ਬਗੀਚਾ ਪੇੜ ਘਣ ਕਰਿਆ, ਅੰਮ੍ਰਿਤ ਨਾਮ ਤਹਾਂ ਮੈਂ ਫਲਿਆ। ਜਿਵੇਂ ਇੱਕ ਬਗੀਚਾ ਹੁੰਦਾ ਖੂਬਸੂਰਤ, ਉਹਦੇ ਵਿੱਚ ਹਰ ਤਰ੍ਹਾਂ ਦੇ ਫੁੱਲ ਲੱਗੇ ਹੋਏ ਨੇ, ਹਰ ਤਰ੍ਹਾਂ ਦੇ ਪੇੜ ਲੱਗੇ ਹੋਏ ਨੇ, ਉਹ ਰਲ ਕੇ ਰਹਿੰਦੇ ਨੇ, ਕੋਈ ਕਿਸੇ ਨੂੰ ਇੱਕ ਦੂਜੇ ਨਾਲ ਦੋਸ਼ ਨਹੀਂ। ਉੱਥੇ ਕਹਿੰਦੇ ਨੇ ਜਿੱਥੇ ਰਲ ਕੇ ਸਾਰੇ ਰਹਿਣੇ ਨੇ, ਉੱਥੇ ਤਾਂ ਮੈਂ ਅੰਮ੍ਰਿਤ ਨਾਮ ਫਲ ਫੜਿਆ, ਉੱਥੇ ਨਾਮ ਅੰਮ੍ਰਿਤ ਜਿਹੜਾ ਉਹ ਪ੍ਰਗਟ ਹੁੰਦਾ ਹੈ। ਸਾਡਾ ਤਾਂ ਸਿਧਾਂਤ ਹੈ, ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸਕੇ ਬੈਰਾਈ, ਸਭ ਕੋ ਮੀਤ ਹਮ ਆਪਣਾ ਕੀਨਾ, ਹਮ ਸਭਨਾ ਕੇ ਸਾਜਨ। ਅਸੀਂ ਤੇ ਸਾਰਿਆਂ ਦੇ ਨਾਲ ਰਲ ਕੇ ਰਹਿਣ ਵਾਲੇ ਹਾਂ, ਲੇਕਿਨ ਰਲ ਕੇ ਰਹਿਣ ਦਾ ਇਹ ਮਤਲਬ ਬਿਲਕੁਲ ਨਹੀਂ ਕਿ ਕੋਈ ਕੌਮ ਸਾਨੂੰ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰੇ ਕਿ ਇਹ ਸਾਡੇ ਕਰਕੇ ਨੇ। ਇੱਕ ਬੜਾ ਵੱਡਾ ਭੁਲੇਖਾ ਪਾਇਆ ਜਾਂਦਾ ਹੈ ਕਿ ਜੀ ਹਿੰਦੂਆਂ ਵਿੱਚੋਂ ਨਿਕਲੇ ਨੇ। ਜਿੰਨੀਆਂ ਕੌਮਾਂ ਨਿਕਲਦੀਆਂ ਨੇ ਮਨੁੱਖਤਾ ਚੋਂ ਨਿਕਲਦੀਆਂ ਨੇ, ਕੋਈ ਕਿਸੇ ਕੌਮ ਦੇ ਵਿੱਚੋਂ ਕੌਮ ਨਹੀਂ ਨਿਕਲਿਆ ਕਰਦੀ। ਇਸ ਮਨੁੱਖਤਾ ਦੀ ਨਦੀ ਦੇ ਵਿੱਚੋਂ ਜਿੱਥੇ ਸਾਡੇ ਸਤਿਗੁਰੂ ਨੇ ਫੈਸਲਾ ਕਰ ਦਿੱਤਾ, ਹਮਰਾ ਝਗੜਾ ਰਹਾ ਨਾ ਕਹੂ, ਪੰਡਤ ਮੁੱਲਾ ਛਾਡੇ ਦੋ, ਪੰਡਤ ਮੁੱਲਾ ਜੋ ਲਿਖ ਦਿਆ ਵਟਐਵਰ ਛਾੜ ਚਲੇ ਹਮ, ਕਛੂ ਨਾ ਲਿਆ, ਅਸੀਂ ਕੁਛ ਨਹੀਂ ਲਿਆ ਉੱਥੋਂ। ਅਸੀਂ ਇਕੱਠੇ ਰਹਿਣ 'ਚ ਬਲੀਵ ਕਰਦੇ ਹਾਂ, ਇੱਕ ਦੂਜੇ ਦਾ ਸਤਿਕਾਰ ਕਰਨੇ ਹਾਂ। ਇੱਕ ਛੋਟੀ ਜਿਹੀ ਗੱਲ ਐਗਜ਼ਾਮਪਲ ਦੇ ਤੌਰ ਤੇ ਕਹਿਣਾ ਚਾਹਾਂਗਾ। ਸਾਡਾ ਕੋਈ ਦੋਸਤ ਹੋਵੇ, ਬੜਾ ਪਿਆਰਾ ਦੋਸਤ ਹੋਵੇ, ਬੜਾ ਸਾਡੀ ਚੰਗੀ ਮਿੱਤਰਤਾਈ ਹੋਵੇ, ਅਸੀਂ ਉਹਦੇ ਪਿਤਾ ਦਾ ਸਤਿਕਾਰ ਕਰਨੇ ਆ, ਪਰ ਖਿਮਾ ਕਰਨਾ, ਉਹ ਪਿਤਾ ਉਹਦਾ ਹੁੰਦਾ ਹੈ, ਸਾਡਾ ਪਿਤਾ ਨਹੀਂ ਬਣ ਜਾਂਦਾ। ਇੱਕ ਜਿਹੜੀ ਅੱਜ ਆ ਗੱਲ ਕੀਤੀ ਜਾ ਰਹੀ ਹੈ, ਪਿਤਾ ਦਾ ਜਨਮ ਦਿਨ ਵੀ ਉਸ ਦੋਸਤ ਦੇ ਘਰ ਹੀ ਮਨਾਇਆ ਜਾਂਦਾ ਹੈ। ਉਹ ਦੋਸਤ ਦਾ ਜਿਹੜਾ ਪਿਤਾ ਹੈ, ਉਹਦਾ ਜਨਮ ਦਿਨ ਉਹਦੇ ਘਰ ਹੀ ਮਨਾਇਆ ਜਾਂਦਾ ਹੈ। ਅੱਜ ਜਿਹੜਾ ਇੱਕ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੁਰਦੁਆਰਿਆਂ ਦੇ ਵਿੱਚ ਦੀਪਮਾਲਾ ਕਰਾਈਆਂ ਜਾਣ, ਇਹ ਉਹ, ਇਹ ਬਿਲਕੁਲ ਔਰੰਗਜ਼ੇਬੀ ਵਰਤਾਰਾ ਹੋ ਰਿਹਾ। ਜੋ ਵਰਤਾਰਾ ਉਸ ਵੇਲੇ ਔਰੰਗਜ਼ੇਬ ਦਾ ਸੀ, ਉਹ ਜ਼ਬਰਦਸਤੀ ਲੋਕਾਂ ਦੇ ਧਰਮ ਤਬਦੀਲ ਕਰਾਉਣਾ ਚਾਹੁੰਦਾ ਸੀ। ਸਾਡੇ ਗੁਰਦੁਆਰਿਆਂ ਨੂੰ ਪ੍ਰਭਾਵਿਤ ਕਰਕੇ, ਕੁਝ ਲੋਕਾਂ ਨੂੰ ਡਰਾ ਕੇ, ਕੁਝ ਪ੍ਰਭਾਵ ਪਾ ਕੇ, ਪਿਛਲੇ 3 ਦਿਨਾਂ ਦੇ ਵਿੱਚ ਮੈਨੂੰ 5 ਟੈਲੀਫੋਨ ਬਾਹਰਲੀਆਂ ਸਟੇਟਾਂ ਤੋਂ ਆਏ ਨੇ, ਜਿੱਥੇ ਜਿਹੜੇ ਪੰਥ ਦਰਦੀ ਨੇ, ਪੀੜਤ ਨੇ।
ਕਿ ਸਾਡੇ ਗੁਰਦੁਆਰਿਆਂ ਦੇ ਉੱਤੇ ਜ਼ੋਰ ਪਾਇਆ ਜਾ ਰਿਹਾ। ਹੁਣ ਉੱਥੇ ਕਿਉਂਕਿ ਉਹਨਾਂ ਸਟੇਟਾਂ 'ਚ ਸਿੱਖ ਬਹੁਤ ਥੋੜ੍ਹੇ ਨੇ, ਗਿਣਤੀ ਘੱਟ ਹੋਣ ਕਰਕੇ ਉਹ ਥੋੜ੍ਹਾ ਜਿਹਾ ਡਰ ਵੀ ਜਾਂਦੇ ਨੇ। ਮੈਂ ਕਹਿ ਲਵਾਂਗਾ ਥੋੜ੍ਹਾ ਜਿਹਾ, ਹਰ ਕਿਸੇ ਨੂੰ ਆਪਣੇ ਜੀਵਨ ਦਾ ਵੀ ਹੁੰਦਾ, ਬਾਲ ਬੱਚੇ ਦਾ ਹੁੰਦਾ। ਲੇਕਿਨ ਇਹ ਕੋਈ ਤਰੀਕਾ ਨਹੀਂ, ਅਸੀਂ ਇਹਨੂੰ ਪੂਰੀ ਤਰ੍ਹਾਂ ਰਿਜੈਕਟ ਕਰਨੇ ਆ। ਸਾਡਾ ਕੋਈ ਸੰਬੰਧ ਨਹੀਂ ਇਸ ਇਵੈਂਟ ਦੇ ਨਾਲ। ਜੇ ਸਾਰੀਆਂ ਕੌਮਾਂ ਦੇ ਨੁਮਾਇੰਦਿਆਂ ਨੂੰ ਉੱਥੇ ਬੁਲਾਇਆ ਜਾਂਦਾ, ਉਹਨਾਂ ਵਿੱਚ ਇੱਕ ਸਿੱਖ ਹੁੰਦੇ, ਲੇਕਿਨ ਆਪਣੀ ਆਪਣੀ ਕੌਮ ਦੇ ਨੁਮਾਇੰਦੇ ਦੇ ਤੌਰ ਤੇ, ਰਾਮ ਭਗਤ ਬਣ ਕੇ ਨਹੀਂ, ਉਹ ਗੱਲ ਹੋਰ ਸੀ। ਲੇਕਿਨ ਅੱਜ ਜਿਹੜਾ ਵਰਤਾਰਾ ਵਰਤਾਉਣ ਦੀ ਕੋਸ਼ਿਸ਼ ਕੀਤਾ ਜਾ ਰਿਹਾ, ਪਿਕ ਐਂਡ ਚੂਜ਼ ਕੀਤਾ ਜਾ ਰਿਹਾ, ਔਰ ਉਹਦੇ ਵਿੱਚ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਨਾਤਨੀ ਵਿਵਸਥਾ ਦੇ ਵਿੱਚ ਸਿੱਖ ਵੀ ਨੇ, ਜਿਹਦੇ ਤੇ ਸਾਨੂੰ ਪੂਰਾ ਇਤਰਾਜ਼ ਹੈ। ਅਸੀਂ ਇਹਨੂੰ ਪੂਰੀ ਤਰ੍ਹਾਂ ਰਿਜੈਕਟ ਕਰਨੇ ਆ। ਨਾ ਅਸੀਂ ਸਨਾਤਨੀ ਆ, ਨਾ ਅਸੀਂ ਹਿੰਦੂ ਆ। ਸਾਡਾ ਝਗੜਾ ਸਾਡੇ ਸਤਿਗੁਰੂ ਨੇ ਖਤਮ ਕਰਤਾ ਹੈ। ਸਾਡਾ ਝਗੜਾ ਗੁਰੂ ਨਾਨਕ ਸਾਹਿਬ ਨੇ 9 ਸਾਲ ਦੀ ਉਮਰ 'ਚ ਖਤਮ ਕਰਤਾ ਸੀ, ਜਦੋਂ ਉਹਨਾਂ ਨੇ ਜਨੇਊ ਪਾਉਣ ਤੋਂ ਇਨਕਾਰ ਕਰਤਾ ਸੀ। 9 ਸਾਲ ਦੀ ਉਮਰ 'ਚ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਮੈਂ ਨਹੀਂ ਜਨੇਊ ਪਾਉਣਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਨਾ ਇਹ ਟੁੱਟੇ ਨਾ ਮਨ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਸਾਡਾ ਫੈਸਲਾ ਗੁਰੂ ਕਰ ਗਿਆ। ਜਿਹੜੀ ਚੀਜ਼ ਦਾ ਫੈਸਲਾ ਗੁਰੂ ਕਰ ਗਿਆ, ਹੋਰ ਕਿਸੇ ਨੂੰ ਅਧਿਕਾਰ ਨਹੀਂ ਉਹਦੇ ਵਿੱਚ ਦਖਲ ਅੰਦਾਜ਼ੀ ਕਰਨ ਦਾ ਜਾਂ ਉਹਦੇ ਵਿੱਚ ਕੋਈ ਤਬਦੀਲੀ ਕਰਨ ਦੀ ਕੋਸ਼ਿਸ਼ ਕਰਨ ਦਾ। ਅਖੀਰ ਦੇ ਉੱਤੇ ਮੈਂ ਇੱਕ ਗੱਲ ਦੇ ਉੱਤੇ ਦੁੱਖ ਪ੍ਰਗਟਾ ਕੇ, ਭਾਵੇਂ ਡਾਕਟਰ ਸਾਹਿਬ ਨੇ ਜਿਹੜੀ ਗੱਲ ਕਹੀ ਬਿਲਕੁਲ 16 ਆਨੇ ਗੱਲ ਹੈ, ਸਾਡੇ ਜਗਤ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਜੀ, ਅਸੀਂ ਉੱਥੋਂ ਡਿਕਟੇਟ ਲੈਣੀ ਹੈ। ਮੈਂ ਜਿੰਨੇ ਤੁਹਾਨੂੰ ਪ੍ਰਮਾਣ ਦੱਸੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਦੱਸੇ ਨੇ, ਉਹਨਾਂ ਦੇ ਪੰਨੇ ਦੱਸੇ ਨੇ, ਡਾਕਟਰ ਸਾਹਿਬ ਨੇ ਪੰਨੇ ਦੱਸੇ ਨੇ, ਕੋਈ ਆਪਣੇ ਕੋਲੋਂ ਬਣਾ ਕੇ ਨਹੀਂ ਕਿਹਾ। ਲੇਕਿਨ ਕੌਮੀ ਆਗੂਆਂ ਦਾ ਵੀ ਕੁਝ ਫਰਜ਼ ਹੁੰਦਾ ਹੈ। ਜਿਸ ਤਰ੍ਹਾਂ ਇਹ ਜਥੇਦਾਰਾਂ ਨੇ ਚੁੱਪ ਧਾਰੀ ਹੋਈ ਹੈ, ਮੈਂ ਤੁਹਾਨੂੰ ਨਿੱਜੀ ਤੌਰ ਤੇ ਦੱਸ ਰਿਹਾ, ਕੱਲ੍ਹ ਮੈਂ ਜਥੇਦਾਰ ਅਕਾਲ ਤਖਤ ਨੂੰ, ਹਾਲੇ ਕਿ ਮੈਂ ਮਾਫ ਕਰਨਾ, ਸਾਫ਼ ਤੌਰ ਤੇ ਇੱਥੇ ਕਹਿ ਰਿਹਾ, ਮੈਂ ਨਹੀਂ ਜਥੇਦਾਰ ਮੰਨਦਾ, ਉਹ ਤਾਂ ਬਾਦਲ ਦਾ ਜਥੇਦਾਰ ਹੈ, ਕੌਮ ਦਾ ਜਥੇਦਾਰ ਥੋੜ੍ਹੀ ਹੈ। ਲੇਕਿਨ ਅੱਜ ਕੌਮੀ ਹਾਲਾਤ ਨੂੰ ਵੇਖਦੇ ਹੋਏ ਕੱਲ੍ਹ ਮੈਂ ਪਹਿਲੀ ਵਾਰੀ ਉਹਨੂੰ ਕੋਸ਼ਿਸ਼ ਕੀਤੀ ਟੈਲੀਫੋਨ ਕਰਨ ਦੀ, ਉਹਦੇ ਪੀਏ ਦੇ ਨਾਲ ਗੱਲ ਹੋਈ ਬੜੀ ਕੋਸ਼ਿਸ਼ ਤੋਂ ਬਾਅਦ, ਉਹਨੇ ਕਿਹਾ ਜੀ ਹੁਣ ਤਾਂ ਜਥੇਦਾਰ ਸਾਹਿਬ 4 ਵਜੇ ਛੁੱਟੀ ਕਰਕੇ ਚਲੇ ਗਏ ਜੀ, ਹੁਣ ਤਾਂ ਕੱਲ੍ਹ ਹੋਊਗਾ, ਕੱਲ੍ਹ ਵੀ ਗੁਰਪੁਰਬ ਹੈ, ਦੇਖਾਂਗੇ ਗੱਲ ਹੋ ਸਕੀ ਤਾਂ। ਉਹਦੇ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਟੈਲੀਫੋਨ ਕੀਤਾ ਮੈਂ, ਉਹਨਾਂ ਨੇ ਕਹਿਤਾ ਜੀ ਸਾਡੇ ਨਗਰ ਕੀਰਤਨ ਨਿਕਲ ਰਿਹਾ, ਕੱਲ੍ਹ ਗੁਰਪੁਰਬ ਹੈ, ਉਹਦੇ ਬਾਅਦ ਦੇਖਾਂਗੇ, ਗੱਲ ਕਰਾਂਗੇ। ਇਹ ਜ਼ਿੰਮੇਵਾਰੀ ਹੈ ਸਾਡੇ ਜਿਹੜੇ ਆਪਣੇ ਆਪ ਨੂੰ ਜਥੇਦਾਰ ਕਹਾ ਰਹੇ ਨੇ, ਕੌਮ ਦੇ ਠੇਕੇਦਾਰ ਕਹਾ ਰਹੇ ਨੇ। ਇਹ ਮੈਂ ਆਪ ਜੋ ਗੱਲ ਕੀਤੀ ਮੈਂ ਉਹ ਤੁਹਾਨੂੰ ਦੱਸ ਰਿਹਾ, ਔਰ ਮੈਂ ਆਪਣੇ ਹਰ ਲਫ਼ਜ਼ ਵਾਸਤੇ ਜ਼ਿੰਮੇਵਾਰ ਹਾਂ। ਜਿਹੜੀ ਗੱਲ ਮੈਂ ਕਹਿ ਰਿਹਾ ਉਹਦੇ ਵਾਸਤੇ ਮੈਂ ਜ਼ਿੰਮੇਵਾਰ ਹਾਂ, ਰਿਸਪੌਂਸੀਬਲ ਹਾਂ। ਇਹ ਬਹੁਤ ਦੁੱਖ ਦੀ ਗੱਲ ਹੈ, ਇਹਨਾਂ ਦੇ ਅੰਦਰ ਪਤਾ ਨਹੀਂ ਕੀ ਖਿਚੜੀ ਪੱਕ ਰਹੀ ਹੈ। ਇਹ ਸ਼ਾਇਦ ਕੌਮ ਦੇ ਨਾਂ ਦੇ ਉੱਤੇ ਕਲੰਕ ਲਵਾਉਣਾ ਚਾਹੁੰਦੇ ਨੇ। ਇਹਨਾਂ ਗੁਰਮਤਿ ਦੇ ਸਿਧਾਂਤਾਂ ਨੂੰ ਪਾਸੇ ਰੱਖ ਕੇ ਕੋਈ ਹੋਰ ਖਿਚੜੀ ਪਕਾ ਰਹੇ ਨੇ। ਅਸੀਂ ਸਿੱਖ ਕੌਮ ਵੱਲੋਂ ਇਹਨਾਂ ਨੂੰ ਇੱਕ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਵੀ ਇਸ ਟਾਈਮ ਦੇ ਉੱਤੇ ਅਗਰ ਤੁਸੀਂ ਸਿੱਖ ਕੌਮ ਦੀ ਪਿੱਠ ਛੁਰਾ ਮਾਰਿਆ ਤੇ ਤੁਹਾਡੀ ਹੋਂਦ ਖਤਮ ਹੋ ਜਾਏਗੀ। ਅੱਜ ਪਹਿਲਾਂ ਹੀ ਤੁਹਾਨੂੰ ਕੋਈ ਨਹੀਂ ਮੰਨਦਾ, ਰਹਿੰਦੀ ਖੁੰਦੀ ਹੋਂਦ ਵੀ ਤੁਹਾਡੀ ਖਤਮ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।